ਧਾਰਈ, ਲਗਾ ਰੰਗ ਅਪਾਰ ਪੂਰਨ ਉਤਾਰੇ। ਗੁਰਮੁਖ ਆਰਜ ਮੰਗਾਏ, ਸਹਿਜ ਸੁਖ ਸਾਰੇ। ਨਾਨਕ ਨਾਮ ਨਿਧਾਨ ਹਿਰਦੈ ਵਹਾਏ। ਕਰੇ ਸੋ ਚੰਗਾ ਮਾਨ ਗਈ ਗਣਤ ਲਾ ਜਾਏ। ਗੁਰ ਤੁਰ ਲਿਖਿਆ ਲੇਖ, ਸੋਈ ਸਭ ਕਮਾਏ। ਸਭ ਕਛ ਵਿਸਰੈ ਵਸ, ਦੂਜੀ ਨਾਹਿ ਜਾਏ। ਨਾਨਕ ਸੁਖ ਅਨੰਦ ਭਏ, ਪ੍ਰਭ ਕੀ ਮਨ ਰਜਾਏ। ਗੁਰ ਪੂਰਾ ਜਿਨ ਸਿਮਰਿਆ, ਸੇਈ ਭਏ ਨਿਹਾਲ। ਨਾਨਕ ਨਾਮ ਅਰਾਧਨਾ, ਕਾਰਜ ਆਵੈ ਰਾਸ। ਪਾਪੀ ਕਰਮ ਕਮਾਵਦੇ, ਕਰਦੇ ਹਾਏ ਹਾਏ। ਨਾਨਕ ਜਿਉ ਨਾਮ ਆਸੇ ਚਲੇ, ਕੀਟੋ ਪਵਨ ਪੁਨੀਤ। ਕੁਬਜੀ ਉਠਾਏ ਮਿੱਠੀ ਗਲ ਕੁਮੰਤਰਿਆ। ਨਾਨਕ ਸੇਈ ਉਬਰੇ ਜਿਨਾ ਭਾਗ ਮਤਾਏ। ਸੁਤੜੇ ਸੁਖੀ ਸਵੰਨ, ਜੋ ਰਤੇ ਸਹਿ ਆਪਣੈ। ਪ੍ਰੇਮ ਵਿਸ਼ਵਾਸ ਧਨੀ ਸੋ ਅਠੇ ਪਹਿਰ ਲਵੰਨ। ਸੁਤੜੇ ਅਸੰਖ ਮਾਇਆ ਤਿਨ ਕੀ ਕਾਰਣੀ, ਨਾਨਕ ਸੇ ਜਤਨ ਇਹ ਰਸਨਾ ਨਾਮ ਉਚਾਰਣੀ। ਮ੍ਰਿਗ ਤ੍ਰਿਸ਼ਨਾ ਭੇਖ ਭੁੱਲਣੇ, ਗੁਠੇ ਨਗਰ ਗੰਧਰਬ, ਜਿਨੀ ਸਾਚ ਆਰਾਧਿਆ, ਨਾਨਕ ਮਨ ਤਨ ਪੱਬ। ਪਤਿਤ ਉਧਾਰਨ ਪਾਰਬ੍ਰਹਮ ਸਮਰੱਥ ਪੁਰਖ ਅਪਾਰ, ਜਿਸੈ ਉਧਾਰੇ ਨਾਨਕਾ ਸੋ ਸਿਮਰੇ ਸਿਰਜਣਹਾਰ।